NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਚੰਡੀਗੜ੍ਹ ਰੋਡ ਤੇ ਕੋਹਾੜਾ ਚੌਂਕ ਨੇੜੇ ਨਵੇਂ ਬਣੇ ਸ਼੍ਰੀ ਖਾਟੂ ਸ਼ਿਆਮ ਮੰਦਿਰ ਵਿਖੇ ਹਫ਼ਤਾਵਾਰੀ ਸ਼੍ਰੀ ਸ਼ਿਆਮ ਸੰਕੀਰਤਨ ਦਾ ਆਯੋਜਨ ਟਰੱਸਟੀ ਪ੍ਰਦੀਪ ਮਿੱਤਲ, ਸੰਦੀਪ ਅਗਰਵਾਲ, LR Mittal ਅਤੇ ਅਨਿਲ ਮਿੱਤਲ ਦੀ ਪ੍ਰਧਾਨਗੀ ਹੇਠ ਕੀਤਾ ਗਿਆ। ਸੰਕੀਰਤਨ ਵਿੱਚ ਅਰਬਨ ਅਸਟੇਟ ਜਮਾਲਪੁਰ ਤੋਂ ਰਾਧਾ ਰਾਣੀ ਮੰਡਲੀ ਅਤੇ ਦਿੱਲੀ ਤੋਂ ਆਸ਼ੂ ਪਾਲ ਨੇ ਸ਼ਿਆਮ ਬਾਬਾ ਦਾ ਗੁਣਗਾਨ ਕੀਤਾ। ਆਚਾਰੀਆ ਦੀਪਕ ਪਾਂਡੇ, ਪੰਡਿਤ ਸੰਦੀਪ ਕੁਮਾਰ ਮਿਸ਼ਰਾ, ਪੰਡਿਤ ਰਾਜ ਤਿਵਾੜੀ ਅਤੇ ਪੰਡਿਤ ਕੇਸ਼ਵ ਉਪਾਧਿਆਏ ਨੇ ਮੰਤਰਾਂ ਦਾ ਜਾਪ ਨਾਲ ਸ਼ਿਆਮ ਬਾਬਾ ਜੀ ਦੀ ਪੂਜਾ ਕੀਤੀ। BK Sharma, Satyanarayan Sharma ਪਰਿਵਾਰ ਅਤੇ ਟਰਸਟ ਮੈਂਬਰਾਂ ਵੱਲੋਂ ਸ਼ਿਆਮ ਬਾਬਾ ਦੀ ਪੂਜਾ ਕਰ ਸੰਕੀਰਤਨ ਦੀ ਸ਼ੁਰੂਆਤ ਕੀਤੀ ਗਈ। ਸੰਕੀਰਤਨ ਦੌਰਾਨ ਬਾਬਾ ਦਾ ਅਲੌਕਿਕ ਸ਼ਿੰਗਾਰ ਝੁੰਝਨੂ ਤੋਂ ਸੁਵਾ ਲਾਲ ਅਤੇ ਅਮਿਤ ਕੁਮਾਰ ਮਿਸ਼ਰਾ ਪਰਿਵਾਰ ਵੱਲੋਂ ਕੀਤਾ ਗਿਆ, ਜੋ ਕਿ ਦੇਖਣਯੋਗ ਸੀ। ਦਿੱਲੀ ਦੇ ਆਸ਼ੂ ਪਾਲ ਵੱਲੋਂ ਗਾਏ ਗਏ ਭਜਨਾਂ ਤੇ ਸ਼ਰਧਾਲੂ ਖੁਸ਼ੀ ਨਾਲ ਝੂਮ ਉੱਠੇ ਅਤੇ ਸਾਰਾ ਮਾਹੌਲ ਖਾਟੂ ਵਰਗਾ ਮਹਿਸੂਸ ਹੋਣ ਲੱਗਾ। ਕੀਰਤਨ ਤੋਂ ਬਾਅਦ ਬਾਬਾ ਸ਼ਿਆਮ ਦੀ ਆਰਤੀ ਕੀਤੀ ਗਈ। ਪੰਜਾਬ ਭਾਜਪਾ ਦੇ ਉਪ ਪ੍ਰਧਾਨ ਅਤੇ ਟਰੱਸਟੀ ਜਤਿੰਦਰ ਮਿੱਤਲ ਨੇ ਕੀਰਤਨ ਵਿੱਚ ਹਿੱਸਾ ਲਿਆ ਅਤੇ ਸ਼ਿਆਮ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਜਤਿੰਦਰ ਮਿੱਤਲ ਨੇ ਕਿਹਾ ਕਿ ਜਿਨ੍ਹਾਂ ਨੂੰ ਬਾਬਾ ਸ਼ਿਆਮ ਬੁਲਾਉਂਦੇ ਹਨ, ਉਹੀ ਬਾਬਾ ਦੇ ਦਰ 'ਤੇ ਆਉਂਦੇ ਹਨ। ਉਹਨਾਂ ਅੱਗੇ ਕਿਹਾ ਕਿ ਕੋਹਾੜਾ ਵਿੱਚ ਬਣਿਆ ਇਹ ਬਾਬਾ ਸ਼ਿਆਮ ਮੰਦਿਰ ਟਰੱਸਟੀ ਮੈਂਬਰਾਂ ਦੇ ਸਹਿਯੋਗ ਨਾਲ ਧਾਰਮਿਕ ਅਤੇ ਸਮਾਜਿਕ ਕਾਰਜਾਂ ਵਿੱਚ ਮੋਹਰੀ ਭੂਮਿਕਾ ਨਿਭਾ ਰਿਹਾ ਹੈ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕਾਰਨਾਮਾ ਹੈ, ਕਿਉਂਕਿ ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਮਨੁੱਖ ਹੀ ਸੇਵਾ ਹੀ ਪਰਮਾਤਮਾ ਦੀ ਸੇਵਾ ਹੈ। ਇਸ ਮੌਕੇ ਵਿਜੇ ਗੋਇਲ, ਅਭਿਸ਼ੇਕ ਗੁਪਤਾ, ਸੰਜੇ ਅਗਰਵਾਲ, ਮਨੀਸ਼ ਬਾਜ਼ਾਰੀ, ਹਰੀਸ਼ ਗਰਗ, ਸੰਦੀਪ ਗੋਇਲ, ਅਤੁਲ ਵਾਲੀਆ, ਚੰਦਰੇਸ਼ ਭਾਰਦਵਾਜ, BK Sharma, Rajat Goyal ਅਤੇ ਕੌਂਸਲਰ ਨਿਧੀ ਗੁਪਤਾ ਮੌਜੂਦ ਸਨ।